ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਮੰਗਲਵਾਰ ਦੇ ਦਿਨ ਸ਼ਾਮ ਦੇ ਸਮੇਂ ਆਪਣੇ ਪਾਸ ਦੇ ਵਿੱਚ ਰੱਖੋ ਇਹ ਦੋ ਚੀਜ਼ਾਂ ਕਦੇ ਵੀ ਤੁਹਾਡੇ ਘਰ ਦੇ ਵਿੱਚ ਪਰਸ ਦੇ ਵਿੱਚ ਪੈਸੇ ਦੀ ਕਮੀ ਨਹੀਂ ਹੋਵੇਗੀ ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਿਖਵਾ ਦਿਓ ਜੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਹਮੇਸ਼ਾ ਇਹ ਆਖਦੇ ਹਨ ਕਿ ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ ਪੈਸਾ ਵੀ ਬਹੁਤ ਆਉਂਦਾ ਹੈ ਪਰ ਸਾਡੇ ਘਰ ਵਿੱਚ ਪੈਸਾ ਟਿਕਦਾ ਨਹੀਂ ਪਾਪ ਕੇ ਪੈਸਿਆਂ ਦੇ ਵਿੱਚ ਬਰਕਤ ਨਹੀਂ ਰਹਿੰਦੀ ਤਾਂ ਅੱਜ ਦੀ ਵੀਡੀਓ ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਉਪਾਅ ਸਾਂਝਾ ਕਰਨ ਵਾਲੇ ਹਾਂ ਇਸ ਉਪਾਅ ਦੇ ਵਿੱਚ ਤੁਸੀਂ ਆਪਣੇ ਪਾਸ ਦੇ ਵਿੱਚ ਇਹ ਦੋ ਚੀਜ਼ਾਂ ਰੱਖਣੀਆਂ ਹਨ ਜੋ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ ਇਹਨਾਂ ਦੋ ਚੀਜ਼ਾਂ ਨੂੰ ਸਾਗਤੇ ਮਹੀਨੇ ਦੇ ਵਿੱਚ ਤੁਸੀਂ ਰੱਖੋਗੇ ਤਾਂ ਤੁਹਾਨੂੰ ਜ਼ਿਆਦਾ ਲਾਭ ਹੋਵੇਗਾ ਇਹਨਾਂ ਦੋ ਚੀਜ਼ਾਂ ਨੂੰ ਆਪਣੇ ਪਾਸ ਦੇ ਵਿੱਚ ਰੱਖਦੇ ਅਨਸਾਰ ਹੀ ਤੁਹਾਡੇ ਪੈਸੇ ਦੇ ਵਿੱਚ ਬਰਕਤ ਪੈ ਜਾਵੇਗੇ ਤੁਹਾਨੂੰ ਥਾਂ ਦੀ ਕਮੀ ਨਹੀਂ ਆਵੇਗੀ ਸਾ ਸੰਗਾ ਜੀ ਉਹ ਦੋ ਚੀਜ਼ਾਂ ਕਿਹੜੀਆਂ ਹਨ ਇਹ ਜਾਣਨ ਦੇ ਲਈ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੋਣਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲੈ ਕੇ ਆਪਣੇ ਹਾਜ਼ਰੀ ਵੇ ਲਗਵਾ ਦੇਣਾ ਚਾਹੀਦਾ ਹੈ ਸਾਧ ਸੰਗਤ ਜੀ ਆਖਦੇ ਹਨ ਕਿ ਗੱਲ ਹਮੇਸ਼ਾ ਵਿਸ਼ਵਾਸ ਦੀ ਹੀ ਹੁੰਦੀ ਹੈ ਸ਼ਰਧਾ ਭਾਵਨਾ ਦੀ ਹੁੰਦੀ ਹੈ ਵਿਸ਼ਵਾਸ ਭਾਵੇਂ ਤੁਸੀਂ ਕੋਈ ਵੀ ਕੰਮ ਕਰਨਾ ਹੋਵੇ ਕਿਸੇ ਵੀ ਕੰਮ ਨੂੰ ਕਰਨਾ ਹੋਵੇ ਉਸ ਦੇ ਉੱਪਰ ਤੁਹਾਨੂੰ ਪਹਿਲਾਂ ਵਿਸ਼ਵਾਸ ਹੋਣਾ ਜ਼ਰੂਰੀ ਹੈ ਕਿਉਂਕਿ ਸਾਧ ਸੰਗਤ ਜੀ ਜੇਕਰ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਨਹੀਂ ਸ਼ਰਧਾ ਭਾਵਨਾ ਨਹੀਂ ਤਾਂ ਉਹ ਤੁਹਾਡੇ ਕੰਮ ਕਦੇ ਵੀ ਨੇਪਰੇ ਨਹੀਂ ਚਾੜਤੇ ਸੰਗਾਜੀ ਦੂਜੇ ਪਾਸੇ ਜੇਕਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਹੈ ਭਾਵਨਾ ਹੈ ਵਿਸ਼ਵਾਸ ਹੈ ਤੁਸੀਂ ਪੱਥਰਾਂ ਦੇ ਵਿੱਚੋਂ ਵੀ ਫਿਰ ਰੱਬ ਨੂੰ ਲੱਭ ਸਕਦੇ ਹੋ ਜੇਕਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਭਾਵਨਾ ਤੇ ਪੂਰਾ ਭਰੋਸਾ ਹੋਵੇਗਾ ਕਿਉਂਕਿ ਸਾਇ ਸੰਗਾਜੀ ਜਦੋਂ ਵਿਸ਼ਵਾਸ ਹੀ ਨਾ ਹੋਵੇ ਤਾਂ ਫਿਰ ਪਰਮਾਤਮਾ ਸਾਹਮਣੇ ਵੀ ਪ੍ਰਗਟ ਹੋ ਜਾਣ ਆਪ ਨੂੰ ਕੋਈ ਫਰਕ ਨਹੀਂ ਪੈਂਦਾ ਸਭ ਤੋਂ ਵੱਡੀ ਗੱਲ ਵਿਸ਼ਵਾਸ ਤੇ ਹੁੰਦੀ ਹੈ ਜੋ ਅਸੀਂ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ ਉਸ ਨੂੰ ਕਰਨ ਦੇ ਨਾਲ ਇਸ ਪਾਣੂ ਕਰਨ ਦੇ ਨਾਲ ਕੋਈ ਵੀ ਚੀਜ਼ ਕੋਈ ਵੀ ਤਾਕਤ ਤੁਹਾਡੇ ਘਰ ਵਿੱਚ ਪੈਸਾ ਹੋਣ ਤੋਂ ਰੋਕ ਨਹੀਂ ਸਕਦੀ ਸਾਧ ਸੰਗਤ ਜੀ ਤੁਸੀਂ ਇਹ ਕੋਈ ਬਹੁਤਾ ਔਖਾ ਕੰਮ ਨਹੀਂ ਕਰਨਾ ਅਸੀਂ ਕੁਝ ਤੁਹਾਡੇ ਨਾਲ ਚੀਜ਼ਾਂ ਦੀ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ ਸਿਰਫ ਤੇ ਸਿਰਫ ਉਹਨਾਂ ਨੂੰ ਤੁਸੀਂ ਆਪਣੇ ਪਾਸ ਤੇ ਵਿੱਚ ਰੱਖਣਾ ਹੈ ਸੰਗਤ ਜੀ ਆਪਾਂ ਜਾਣਦੇ ਹਾਂ ਕਿ ਪਰਸ ਤਾਂ ਸਾਰੇ ਹੀ ਆਪਣੇ ਕੋਲ ਰੱਖਦੇ ਹਨ ਪਾਵੇਂ ਮੇਰੀਆਂ ਭੈਣਾਂ ਹੋਣ ਤੇ ਪਾਵੇਂ ਵੀਰ ਹੋਣ ਹਰ ਇੱਕ ਮਨੁੱਖ ਦੇ ਕੋਲ ਪੈਸੇ ਆਉਣ ਦੇ ਲਈ ਪਰਸਤਾਂ ਜ਼ਰੂਰ ਹੁੰਦਾ ਹੈ ਜੇਕਰ ਸੰਗਤ ਜੀ ਅਸੀਂ ਜੋ ਤੁਹਾਡੇ ਨਾਲ ਇਹ ਚੀਜ਼ਾਂ ਸਾਂਝੀਆਂ ਕਰਨੀਆਂ ਹਨ ਤੁਸੀਂ ਉਹਨਾਂ ਨੂੰ ਪਰਸ ਵਿੱਚ ਰੱਖ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ ਤੁਹਾਨੂੰ ਕਦੇ ਵੀ ਕੋਈ ਆਰਥਿਕ ਤੰਗੇ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੁਹਾਡੇ ਘਰ ਵਿੱਚ ਪੈਸਾ ਆਉਣ ਦੇ ਨਵੇਂ-ਨਵੇਂ ਤਰੀਕੇ ਤੁਹਾਨੂੰ ਮਿਲ ਜਾਣਗੇ ਸਾ ਸੰਗਤ ਜੀ ਬਸ ਤੁਸੀਂ ਇੱਕ ਕੰਮ ਕਰਨਾ ਹੈ ਆਪਣੇ ਮਨ ਵਿੱਚ ਵਿਸ਼ਵਾਸ ਰੱਖਣਾ ਹੈ ਕਿ ਮੈਂ ਇਹ ਜੋ ਕੰਮ ਕਰ ਰਹੀ ਆਂ ਇਸ ਦੇ ਨਾਲ ਮੈਨੂੰ ਫਾਇਦਾ ਜ਼ਰੂਰ ਹੋਵੇਗਾ ਇਸ ਨਾਲ ਮੈਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ ਆਓ ਜਾਣਦੇ ਹਾਂ ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਆਪਣੇ ਪਾਸ ਵਿੱਚ ਰੱਖ ਲੈਣੇ ਹਨ ਜਦੋਂ ਤੁਸੀਂ ਪਾਸਤੇ ਵਿੱਚ ਰੱਖਣੀ ਹੈ ਇੱਕ ਛੋਟੀ ਜਿਹੀ ਚਾਂਦੀ ਦੀ ਚਾਬੀ ਬਣਵਾ ਕੇ ਤੁਸੀਂ ਆਪਣੀ ਸਮਰੱਥਾ ਦੇ ਅਨਸਾਰ ਛੋਟੀ ਵੱਡੀ ਵੀ ਬਣਾ ਸਕਦੇ ਹੋ ਜਿੰਨੇ ਕ ਤੁਹਾਡੀ ਪਹੁੰਚ ਹੋਵੇ ਤੁਸੀਂ ਇੱਕ ਚਾਬੀ ਚਾਂਦੀ ਦੀ ਬਣਵਾਉਣੀ ਹੈ ਉਸ ਨੂੰ ਆਪਣੇ ਪਾਸ ਵਿੱਚ ਰੱਖ ਲੈਣਾ ਹੈ ਆਪਾਂ ਅਕਸਰ ਹੀ ਸੋਹਂਦੇ ਹਾਂ ਕਿ ਜੋ ਚਾਂਦੀ ਹੁੰਦੀ ਹੈ ਮਾਇਆ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ ਐਸੇ ਨਾਲ ਸਾਧ ਸੰਗਤ ਜੀ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਮਨੁੱਖ ਜਦੋਂ ਇਸ ਚਾਬੀ ਨੂੰ ਆਪਣੇ ਪਾਸ ਵਿੱਚ ਰੱਖਦਾ ਹੈ ਉਹਨੂੰ ਕਦੇ ਵੀ ਧਨ ਦੀ ਕੋਈ ਵੀ ਕਮੀ ਨਹੀਂ ਰਹਿੰਦੀ ਪਹਿਲੀ ਚੀਜ਼ ਜੋ ਸਾਨੂੰ ਆਪਣੇ ਪਾਸ ਵਿੱਚ ਰੱਖਣੀ ਬਣੀ ਜ਼ਰੂਰੀ ਹੈ ਇਸ ਤੋਂ ਨਵਾਂ ਸਾਧ ਸੰਗਤ ਜੀ ਤੁਲਸੀ ਦੇ ਪੱਤੇ ਨੂੰ ਕਾਗਜ਼ ਵਿੱਚ ਰੱਖ ਲਓ ਜੇਕਰ ਤੁਸੀਂ ਤੁਲਸੀ ਦੇ ਪੱਤੇ ਨੂੰ ਪਾਸ ਵਿੱਚ ਰੱਖਦੇ ਹੋ ਤਾਂ ਤੁਹਾਡਾ ਕੋਈ ਵੀ ਜੋ ਸ਼ੁਭ ਕੰਮ ਹੈ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਸ ਦੇ ਲਈ ਤੁਲਸੀ ਦਾ ਜਿਵੇਂ ਪਾਣ ਪੂਜਾ ਕੀਤੀ ਜਾਂਦੀ ਹੈ ਤੁਲਸੀ ਦੇ ਪੌਦੇ ਦੀ ਸੇਵਾ ਕੀਤੀ ਜਾਂਦੀ ਹੈ Hindu ਧਰਮ ਦੇ ਵਿੱਚ ਤੁਲਸੀ ਨੂੰ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ Hindu ਧਰਮ ਦੇ ਲੋਕ ਜਿਹੜੇ ਹੁੰਦੇ ਹਨ ਉਹ ਤੁਲਸੀ ਦੀ ਪੂਜਾ ਵੀ ਕਰਦੇ ਹਨ ਉਹਨਾਂ ਦਾ ਮੰਨਣਾ ਹੈ ਕਿ ਤુલਸੀ ਉਹਨਾਂ ਦੇ ਘਰ ਵਿੱਚ ਕੁਸ਼ ਹਾਲੀ ਤੇ ਸ਼ਾਂਤੀ ਦਾ ਪ੍ਰਤੀਕ ਹੁੰਦੀ ਹੈ ਤੁਸੀਂ ਇਸ ਲਈ ਆਪਣੇ ਘਰ ਵਿੱਚ ਤુલਸੀ ਦਾ ਪਤਾ ਜ਼ਰੂਰ ਰੱਖੋ ਇਹ ਮੰਨਿਆ ਜਾਂਦਾ ਹੈ ਕਿ ਤુલਸੀ ਦਾ ਪੌਦਾ ਘਰ ਵਿੱਚ ਹੋਣਾ ਬੜਾ ਜ਼ਰੂਰੀ ਹੈ ਕਿਉਂਕਿ ਇਸ ਨੂੰ ਜੜੀ ਬੂਟਿਆਂ ਦੇ ਤੌਰ ਤੇ ਆਪਾਂ ਆਪਣੇ ਘਰ ਵਿੱਚ ਜ਼ਿਆਦਾ ਲਗਾਉਂਦੇ ਹਾਂ ਜੇਕਰ ਕਿਸੇ ਨੂੰ ਖੰਗ ਜ਼ੁਕਾਮ ਹੈ ਤੁਸੀਂ ਚਾਹ ਦੇ ਵਿੱਚ ਦੋ ਤਿੰਨ ਪੱਤੇ ਪਾ ਕੇ ਚੰਗੀ ਤਰ੍ਹਾਂ ਚਾਹ ਨੂੰ ਰੈਣ ਕੇ ਪੀ ਸਕਦੇ ਹੋ ਇਸੇ ਨਾਲ ਤੁਹਾਡੀ ਕਾਂਸੀ ਦੇ ਕੰਮ ਵਗੈਰਾ ਦਾ ਤੁਹਾਨੂੰ ਰਾਹਤ ਮਿਲ ਜਾਵੇਗੀ ਤਾਂ ਸਾਹ ਸੰਗ ਜੀ ਅਗਲੀ ਚੀਜ਼ ਹੈ ਜਿਹ ਹੈ ਜੀ ਬੇਲ ਦਾ ਪੱਤਾ ਬੇਲ ਦਾ ਪੱਤਾ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਇਸ ਬੇਲ ਦੇ ਪਤੇ ਨੂੰ ਤੁਸੀਂ ਆਪਣੇ ਪਾਸ ਵਿੱਚ ਰੱਖਣਾ ਹੈ ਤੇ ਜਦੋਂ ਤੁਸੀਂ ਇਸ ਨੂੰ ਆਪਣੇ ਪਾਸ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ ਤੁਹਾਡੇ ਘਰ ਦੇ ਵਿਚਾਰੇ ਦੁਆਲੇ ਜੋ 네ਗੇਟਿਵ ਊਰਜਾ ਹੈ 네ਗੇਟਿਵ ਊਰਜਾ ਹੈ 네ਗੇਟਿਵ ਚੀਜ਼ਾਂ ਹਨ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ ਤੇ ਆਪਣੇ ਘਰ ਦੇ ਵਿੱਚੋਂ 네ਗੇਟਿਵ ਚੀਜ਼ਾਂ ਨੂੰ ਇਹ ਦੂਰ ਕਰ ਦਿੰਦੀਆਂ ਹਨ ਤੇ ਘਰ ਵਿੱਚ ਆਵੇਗਾ ਪੈਸਾ ਹੀ ਪੈਸਾ ਤੁਹਾਨੂੰ ਦੱਸ ਰਹੀ ਹਾਂ ਕਿ ਤੁਲਸੀ ਦੇ ਪੱਤੇ ਤੇ ਬੇਲ ਦੇ ਪੱਤੇ ਤੁਹਾਨੂੰ ਇੱਕ ਕਾਗਜ਼ ਦੇ ਵਿੱਚ ਲਪੇਟ ਕੇ ਪਰਸ ਵਿੱਚ ਰੱਖਣੇ ਚਾਹੀਦੇ ਹਨ ਇਸ ਤੋਂ ਇਲਾਵਾ ਜ਼ਰੂਰ ਇਸ ਬੰਦੇ ਚੀਜ਼ਾਂ ਇਹਨਾਂ ਦੇ ਨਾਲ ਤੁਸੀਂ ਪਰਸ ਵਿੱਚ ਰੱਖ ਸਕਦੇ ਹੋ ਉਹਨਾਂ ਦੇ ਨਾਲ ਬਿਲਕੁਲ ਵੀ ਟੱਚ ਨਹੀਂ ਹੋਣੀ ਚਾਹੀਦੀਆਂ ਕਿਉਂਕਿ ਇਸ ਨਾਲ ਸੰਗਤ ਜੀ ਬਹੁਤ ਜ਼ਿਆਦਾ ਔਟ ਅਸਰ ਹੁੰਦਾ ਹੈ ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖੋ ਸੰਗਤ ਜੀ ਕਈ ਪੰਨ ਪ੍ਰਵਾਹਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਇਹ ਪੱਤੇ ਸੁੱਕ ਜਾਂਦੇ ਸਾਨੂੰ ਕੀ ਕਰਨਾ ਚਾਹੀਦਾ ਹੈ ਜੇਕਰ ਪੱਤੇ ਸੁੱਕ ਜਾਂਦੇ ਹਨ ਤਾਂ ਤੁਸੀਂ ਦੁਪਾਰਾ ਚੇਂਜ ਕਰਕੇ ਪੱਤੇ ਰੱਖ ਸਕਦੇ ਹੋ ਸੁੱਕੇ ਹੋਏ ਪੱਤੇ ਨੂੰ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ ਉਹਦੀ ਜਗ੍ਹਾ ਨਵੇਂ ਪੱਤੇ ਆਪਣੇ ਪਾਸ ਵਿੱਚ ਰੱਖ ਲਓ ਤਾਂ ਇਹ ਸੰ ਇਹ ਤਿੰਨ ਚੀਜ਼ਾਂ ਤੋਂ ਇਲਾਵਾ ਚੌਥੀ ਜੀ ਸੰਗਤ ਜੀ ਆਪਾਂ ਕਈ ਵਾਰ ਹਰਮੰਦਰ ਸਾਹਿਬ ਵੇਖਿਆ ਹੈ ਕਿ ਪ੍ਰਕਾਸ਼ ਪੂਰਬ ਦਿਹਾੜੇ ਉੱਪਰ ਫੁੱਲਾਂ ਦੀ ਵਰਕਾ ਕੀਤੀ ਜਾਂਦੀ ਹੈ ਇਸ ਤਰ੍ਹਾਂ ਸਾਥ ਸੰਗਤ ਜਿਓ ਜਿਹੜੇ ਫੁੱਲ ਹਨ ਬਹੁਤ ਸਾਰੀਆਂ ਸੰਗਤਾਂ ਝੋਲੀ ਵਿੱਚ ਲੈ ਜਾਂਦੀਆਂ ਹਨ ਉਹ ਆਪਣੇ ਘਰ ਵਿੱਚ ਲਿਜਾ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਸੰਭਾਲ ਕਰਦੀਆਂ ਹਨ ਤਾਂ ਤੁਸੀਂ ਸਮਝ ਲੋਗੇ ਤੁਹਾਡੇ ਤੇ ਪ੍ਰਮਾਤਮਾ ਜੀ ਦੀ ਬੇਅੰਤ ਕਿਰਪਾ ਹੈ ਇਸੇ ਤਰੀਕੇ ਨਾਲ ਜਦੋਂ ਵੀ ਕੋਈ ਚੀਜ਼ ਕੁਦਰਤ ਰਾ ਸਾਹਿਬ ਤੁਹਾਨੂੰ ਮਿਲਦੀ ਹੈ ਤੁਸੀਂ ਸਮਝ ਲਓਗੇ ਪ੍ਰਮਾਤਮਾ ਤੁਹਾਨੂੰ ਕੋਈ ਚੰਗਾ ਸੰਕੇਤ ਦੇ ਰਹੇ ਹਨ ਸਾਸੰਗਾ ਜੀ ਪਰਮਾਤਮਾ ਜੀ ਦਾ ਆਸ਼ੀਰਵਾਦ ਮਿਲਦਾ ਹੈ ਤਾਂ ਜਿੰਨਾ ਸਮਾਂ ਸਾਡੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਰਹੇਗਾ ਉਹਨਾਂ ਸਮਾਂ ਚਾਹੇ ਵੀ ਕੋਈ ਸਾਡਾ ਪੁਰਾ ਨਹੀਂ ਕਾਸਕਦਾ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਉਹਨਾਂ ਭੈਣ ਭਰਾਵਾਂ ਅਤੇ ਉਸ ਪਰਿਵਾਰ ਦੇ ਉੱਪਰ ਕੋਈ ਵੀ ਉਹਨਾਂ ਦਾ ਫਿਰਵਾਲ ਵਿੰਗਾ ਨਹੀਂ ਕਰ ਸਕਦਾ ਇਸ ਤੋਂ ਇਲਾਵਾ ਸਾਸੰਗਾ ਜੀ ਤੁਸੀਂ ਆਪਣੇ ਪਾਸ ਵਿੱਚ ਚੌਲਾਂ ਦੇ 5 ਤੋਂ 7 ਦਾਣੇ ਵੀ ਰੱਖ ਸਕਦੇ ਹੋ ਇਹਨਾਂ ਨੂੰ ਵੀ ਬੜਾ ਸ਼ੋਭ ਮੰਨਿਆ ਜਾਂਦਾ ਹੈ ਜਦੋਂ ਸਾਨੂੰ ਇਹਨਾਂ ਛੋਟੇ ਛੋਟੇ ਪਾਣੀ ਨਾਲ ਫਰਕ ਪੈਣਾ ਸ਼ੁਰੂ ਹੋ ਜਾਵੇਗਾ ਤੁਹਾਡੇ ਘਰ ਵਿੱਚ ਪੈਸਾ ਹੋਣਾ ਸ਼ੁਰੂ ਹੋ ਜਾਵੇਗਾ ਇਹਨਾਂ ਨੂੰ ਕਰਨ ਦੇ ਨਾਲ ਕਿਸੇ ਦਾ ਬੁਰਾ ਅਸਰ ਨਹੀਂ ਪੈਂਦਾ ਇਸ ਕਰਕੇ ਇਹ ਜਾਦੂ ਟੋਣਾ ਕੋਈ ਨਹੀਂ ਚੱਲਦਾ ਕੋਈ ਵਹਿਮ ਭਰਮ ਨਹੀਂ ਹੈ ਇੱਕ ਸਿੰਪਲ ਤੇ ਛੋਟਾ ਜਿਹਾ ਟੋਟਕਾ ਹੈ ਜਿਸ ਨਾਲ ਬਹੁਤ ਜ਼ਿਆਦਾ ਪਣਪਰਾਵਾਂ ਨੂੰ ਫਾਇਦਾ ਵੀ ਹੋਇਆ ਹੈ ਜਦੋਂ ਆਪਣੇ ਘਰ ਵਿੱਚ ਪਰੇਸ਼ਾਨੀਆਂ ਹੁੰਦੀਆਂ ਹਨ ਇਧਰ ਉਧਰ ਪਟਕਦੇ ਹਨ ਜਿਸ ਨਾਲ ਆਪਾਂ ਬਿਨਾਂ ਕਿਸੇ ਕਾچے ਤੋਂ ਬਚਾਅ ਕਰ ਸਕਦੇ ਹਾਂ ਸਾ ਸੰਗਤ ਜੀ 14 ਦਸੀ ਚੌਲਾਂ ਦੇ ਦਾਣੇ ਪਾਸ ਵਿੱਚ ਰੱਖੋਗੇ ਉਹ ਕਦੇ ਵੀ ਪੈਸੇ ਪੱਖੋਂ ਖਾਲੀ ਨਹੀਂ ਹੋਵੇਗਾ ਜਿਵੇਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵਰਤਨ ਦੇ ਲਈ ਕੋਈ ਸਮਾਂ ਪਹਿਲਾਂ ਬਹੁਤ ਜ਼ਿਆਦਾ ਤੁਹਾਡੇ ਕੋਲ ਮਾਇਆ ਘੱਟ ਹੁੰਦੀ ਸੀ ਪਰ ਹੁਣ ਜ਼ਰੂਰਤ ਅਨੁਸਾਰ ਤੁਹਾਡੇ ਪਾਸ ਦੇ ਵਿੱਚ ਕਦੇ ਵੀ ਮਾਇਆ ਖਤਮ ਨਹੀਂ ਹੋਵੇਗੀ ਇਸ ਕਰਕੇ ਹੁਣ ਤੁਹਾਨੂੰ ਕੰਜੂਸੀ ਨਹੀਂ ਕਰਨੀ ਪਵੇਗੀ ਜਿਸ ਕਰਕੇ ਹੁਣ ਤੁਸੀਂ ਇਹ ਪਾਣੋ ਚੌਲਾਂ ਨੂੰ ਜਦੋਂ ਆਪਣੇ ਪੈਸੇ ਵਿੱਚ ਰੱਖੋਗੇ ਤਾਂ ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਤੰਗੀ ਨਹੀਂ ਆਵੇਗੀ ਤੁਸੀਂ ਜਦੋਂ ਵੀ ਕੋਈ ਚੀਜ਼ ਖਰੀਦਣੀ ਹੋਵੇਗੀ ਤੁਹਾਨੂੰ ਕੰਜੂਸੀ ਨਹੀਂ ਕਰਨੀ ਪਵੇਗੀ ਤੁਹਾਡੇ ਕੋਲ ਖੁੱਲ੍ਹੇ ਪੈਸੇ ਹੋਣਗੇ ਤੁਸੀਂ ਜੋ ਵੀ ਬਜਾਅ ਦੇ ਵਿੱਚੋਂ ਖਰੀਦਣਾ ਚਾਹੁੰਦੇ ਹੋ ਉਹ ਖਰੀਦ ਸਕਦੇ ਹੋ ਕਿਉਂਕਿ ਸਾਧ ਸੰਗਤ ਜੀ ਜਦੋਂ ਆਪਣੇ ਕੋਲ ਪੈਸਾ ਨਹੀਂ ਹੁੰਦਾ ਤਾਂ ਜਦੋਂ ਸਾਨੂੰ ਕੋਈ ਚੀਜ਼ ਪਸੰਦ ਦੇ ਵਿੱਚ ਕੋਈ ਚੀਜ਼ ਪਸੰਦ ਆ ਜਾਂਦੀ ਹੈ ਤਾਂ ਆਪਾਂ ਆਪਣੇ ਪੈਸੇ ਵਿੱਚ ਝਾਤੀ ਮਾਰਦੇ ਹਾਂ ਕਿਉਂਕਿ ਆਪਣੇ ਪਾਸ ਵਿੱਚ ਕੋਈ ਚੋਜ ਦਿਖਾਈ ਨਹੀਂ ਦਿੰਦਾ ਫਿਰ ਜਿਹੜੇ ਛੋਟੇ-ਛੋਟੇ ਉਪਾਹਨ ਇਹਨਾਂ ਨੂੰ ਤੁਸੀਂ ਕਰ ਲੈਣਾ ਜਿਵੇਂ ਸਾਡੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ ਤਾਂ ਸਾਨੂੰ ਹੋਰ ਕੀ ਚਾਹੀਦਾ ਹੈ ਇਹ 5-6 ਚੀਜ਼ਾਂ ਤੁਹਾਨੂੰ ਘਰ ਵਿੱਚੋਂ ਆਸਾਨੇ ਨਾਲ ਮਿਲ ਜਾਣਗੀਆਂ ਤੇ ਇਹਨਾਂ ਨੂੰ ਤੁਸੀਂ ਪਾਸ ਵਿੱਚ ਰੱਖ ਸਕਦੇ ਹੋ ਸਾਧ ਸੰਗਤ ਜੀ ਅਸ਼ੋਕਾ ਦਾ ਤਰਕਤ ਹੁੰਦਾ ਹੈ ਉਸ ਇੱਕ ਪੱਤਾ ਲੈਣਾ ਹੈ ਉਸੇ ਉੱਪਰ ਤੁਸੀਂ ਗੁਰਮੰਤਰ ਦਾ ਜਾਪ ਜਾਂ ਫਿਰ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਲਿਖ ਸਕਦੇ ਹੋ ਇਸ ਸ਼ਾਮਦਨ ਨੂੰ ਤੁਸੀਂ ਆਪਣੇ ਪਾਸ ਵਿੱਚ ਰੱਖ ਸਕਦੇ ਹੋ ਇਸ ਪੱਤੇ ਵਿੱਚ ਇੰਨੀ ਸ਼ਕਤੀ ਹੈ ਕਿ ਤੁਹਾਡੇ ਵਿਗੜੇ ਹੋਏ ਸਾਰੇ ਕੰਮ ਵਾਂਝਣ ਕੇ ਜਿਵੇਂ ਤੁਹਾਡੀ ਕੁੰਡਲੀ ਵਿੱਚ ਪੈਸੀ ਕਮੀ ਹੋਵੇ ਤਾਂ ਜੋਗ ਹੋਵੇ ਤੇ ਇਹ ਪੱਤਾ ਕੋਈ ਨਾ ਕੋਈ ਐਸੀ ਸਕੀਮ ਲਗਾ ਕੇ ਤੁਹਾਡੀ ਕੁੰਡਲੀ ਵਿੱਚ ਤਾਂ ਦੀ ਕਮੀ ਨੂੰ ਦੂਰ ਕਰ ਦੇਵੇਗਾ ਰੁਜ਼ਗਾਰ ਮਿਲਾ ਦੇਵੇਗਾ ਜਿਸ ਨਾਲ ਤੁਹਾਡੇ ਪਾਸ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਕੱਚੇ ਦੁੱਧ ਦੇ ਨਾਲ ਤੁਸੀਂ ਇਹਨਾਂ ਦੋ ਸਿੱਕਿਆਂ ਨੂੰ ਧੋਗੇ ਆਪਣੇ ਪਾਸ ਵਿੱਚ ਰੱਖ ਸਕਦੇ ਹੋ ਕੱਚੇ ਦੁੱਧ ਨਾਲ ਤੋਂਣਾ ਇਹਨਾਂ ਨੂੰ ਬੜਾ ਜ਼ਰੂਰੀ ਹੈ ਕਿਉਂਕਿ ਕੱਚੇ ਦੁੱਧ ਵਿੱਚ ਰੱਖਣ ਨਾਲ ਜਾਗਰੂਕ ਐਕਟੀਵਿਟੀ ਹੋ ਜਾਂਦੀ ਹੈ ਤੇ ਜਦੋਂ ਤੁਸੀਂ ਇਹਨਾਂ ਨੂੰ ਆਪਣੇ ਪਾਸ ਵਿੱਚ ਰੱਖੋਗੇ ਤੁਹਾਡੇ ਪਾਸ ਵਿੱਚ ਪੈਸੇ ਦੀ ਕਮੀ ਨਹੀਂ ਰਹੇਗੀ ਤੁਹਾਡਾ ਪੈਸੇ ਹਮੇਸ਼ਾ ਪੈਸਿਆਂ ਦੇ ਨਾਲ ਭੱਜ ਜਾਵੇਗਾ ਸਾਸੰਗ ਜੀ ਇਹ ਕੋਈ ਵੈਮ ਪਰਮ ਨਹੀਂ ਹੈ ਛੋਟੇ ਛੋਟੇ ਉਪਾਹਨ ਇਹਨਾਂ ਪਾਣ ਨੂੰ ਅਸੀਂ ਕਰਕੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਸਕਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ